ਦਾਸਤਾਨ ਸ਼ਹਾਦਤ ਦੇ ਅਸੀਂ ਅਗਲੇ ਪੜਾਅ ਤੇ ਪੁੱਜ ਚੁੱਕੇ ਹਾਂ। ਅਗਲਾ ਪੜਾਅ ਹੈ ਗੁਰਦੁਆਰਾ ਐਮਏ ਸਾਹਿਬ। ਜਦ ਕੁੰਮਾ ਮਾਸ਼ਕੀ ਦੇ ਨਾਲ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਸੀ, ਉਹਨਾਂ ਨੂੰ ਸਰਸਾ ਪਾਰ ਕਰਾ ਦਿੱਤੀ ਗਈ, ਤਾਂ ਗੰਗੂ ਬ੍ਰਾਹਮਣ ਦੇ ਨਾਲ ਲੰਬਾ ਪੈਂਡਾ ਤੈਅ ਕਰਦਿਆਂ ਹੋਇਆਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਇਸੇ ਥਾਂ ਤੇ ਪਹੁੰਚੇ, ਕਿਉਂਕਿ ਇੱਥੋਂ ਡੇਢ ਕਿਲੋਮੀਟਰ ਦੂਰੀ ਤੇ ਗੰਗੂ ਦਾ ਪਿੰਡ ਵੀ ਮੌਜੂਦ ਹੈ। ਪਿੰਡ ਲੈ ਕੇ ਜਾਣ ਤੋਂ ਪਹਿਲਾਂ ਗੰਗੂ ਨੇ ਸੋਚਿਆ ਕਿ ਉਹ ਇਸੇ ਥਾਂ ਤੇ ਉਹਨਾਂ ਨੂੰ ਸੁਰੱਖਿਅਤ ਬਿਠਾਵੇ ਤੇ ਪਿੰਡ ਦਾ ਜਾਇਜ਼ਾ ਲੈ ਕੇ ਆਵੇ ਤੇ ਫਿਰ ਪਿੰਡ ਲੈ ਜਾਵੇ। ਇੱਥੇ ਇੱਕ ਸਾਧ ਦੀ ਕੁਟੀਆ ਵੀ ਸੀ। ਸਾਧ ਦੀ ਕੁਟੀਆ ਦੇ ਵਿੱਚ ਜਦ ਸਾਧ ਵਾਪਸ ਪਰਤਿਆ ਤਾਂ ਉਹਨੇ ਮਾਤਾ ਜੀ ਨੂੰ ਸੁਭਾਵਿਕ ਪੁੱਛਿਆ ਕਿ ਤੁਸੀਂ ਇੱਥੇ ਕਿਵੇਂ ਆਏ? ਤਾਂ ਮਾਤਾ ਜੀ ਨੇ ਕਿਹਾ, ਅਸੀਂ ਇੱਥੇ ਐਵੇਂ ਹੀ ਆਏ। ਉਹ ਸ਼ਬਦ ਨੂੰ ਅੱਜ ਇੱਥੇ ਵਰਤਿਆ ਜਾਂਦਾ, ਉਹ ਸ਼ਬਦ ਕਰਕੇ ਹੀ ਇਹ ਗੁਰਦੁਆਰਾ ਸਾਹਿਬ ਦਾ ਨਾਂ ਐਮੀ ਸਾਹਿਬ ਪਿਆ। ਇਤਿਹਾਸਕ ਸਥਾਨ ਬਣਿਆ ਹੋਇਆ, ਇਹ ਇਤਿਹਾਸਕ ਸਥਾਨ ਆ ਜਿਸ ਨੂੰ ਸਾਧ ਦੀ ਜਿਹੜੀ ਆ ਕੁਟੀਆ ਕਿਹਾ ਜਾਂਦਾ ਸੀ ਤੇ ਇੱਥੇ ਹੀ ਉਹ ਸਾਧ ਵੀ ਜਿਹੜਾ ਬੈਠਦਾ ਸੀ। ਤਾਂ ਜਦ ਗੰਗੂ ਬ੍ਰਾਹਮਣ ਆਪਣੇ ਨਾਲ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਨੂੰ ਲੈ ਕੇ ਆਇਆ ਤਾਂ ਇਹ ਕੁਟੀਆ ਖਾਲੀ ਸੀ। ਉਸਨੇ ਸੋਚਿਆ ਕਿ ਇੱਥੇ ਜੰਗਲ ਦੇ ਵਿੱਚ ਕੋਈ ਹੋਰ ਨਹੀਂ ਪਹੁੰਚ ਪਾਵੇਗਾ, ਕਿਉਂਕਿ ਉਹਨੂੰ ਇਹ ਵੀ ਡਰ ਸੀਗਾ ਕਿ ਕਿਤੇ ਪਿੱਛੇ ਜਿਹੜੇ ਮੁਗਲ ਨੇ ਉਹ ਪਿੱਛਾ ਨਾ ਕਰਦੇ ਹੋਣ, ਮੁਗਲ ਨੇ ਜਿਹੜੇ ਇੱਥੇ ਉਹ ਪਹੁੰਚ ਨਾ ਜਾਣ। ਤਾਂ ਉਹਨੇ ਇੱਥੇ ਸਾਧ ਦੀ ਕੁਟੀਆ ਦੇ ਵਿੱਚ ਹੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਬਿਠਾਉਣਾ ਮੁਨਾਸਿਬ ਸਮਝਿਆ। ਇਸ ਕੁਟੀਆ ਚੋਂ ਜਦ ਥੋੜਾ ਟਾਈਮ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਬੈਠੇ, ਫਿਰ ਰਾਤ ਹੋ ਜਾਂਦੀ ਹੈ। ਰਾਤ ਦਾ ਸਮਾਂ ਹੁੰਦਾ ਹੈ। ਰਾਤ ਦਾ ਸਮਾਂ ਹੋਣ ਤੋਂ ਜਦ ਰਾਤ ਦਾ ਸਮਾਂ ਹੁੰਦਾ ਤਾਂ ਤਦ ਇੱਥੋਂ ਹੀ ਫਿਰ ਜਿਹੜਾ ਗੰਗੂ ਆਪਣੇ ਨਾਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਆਪਣੇ ਪਿੰਡ ਲੈ ਜਾਂਦਾ, ਆਪਣੇ ਪਿੰਡ ਖੇੜੀ ਲੈ ਜਾਂਦਾ, ਉੱਥੇ ਜਾ ਕੇ ਉਹਨਾਂ ਨੂੰ ਆਪਣੇ ਘਰ ਰੱਖਦਾ। ਹੁਣ ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਸਹੇੜੀ, ਜਿਹੜਾ ਕਿ ਗੰਗੂ ਬਾਹਮਣ ਦਾ ਘਰ ਸੀ, ਉਹਦਾ ਪਿੰਡ ਸੀ। ਪਿੰਡ ਉਸੇ ਤਰ੍ਹਾਂ ਪੁਰਾਤਨ ਪਿੰਡ ਆ, ਪੁਰਾਣਾ ਪਿੰਡ ਆ। ਹਾਲਾਂਕਿ ਇਸ ਪਿੰਡ ਨੂੰ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਤਹਿਸ ਮਹਿਸ ਕਰ ਦਿੱਤਾ ਸੀ। ਬੰਦਾ ਸਿੰਘ ਬਹਾਦਰ ਨੇ ਗੰਗੂ ਦੇ ਘਰ ਨੂੰ ਪੂਰੀ ਤਰ੍ਹਾਂ ਜਿਹੜਾ ਢਾਹ ਦਿੱਤਾ ਸੀ ਤੇ ਉਸ ਤੋਂ ਬਾਅਦ ਇਸ ਨੂੰ ਦੁਬਾਰਾ ਨਿਸ਼ਾਨੀ ਲੱਭ ਕੇ ਸੰਗਤਾਂ ਵੱਲੋਂ ਬਣਾਇਆ ਗਿਆ, ਉਸ ਯਾਦਗਾਰ ਨੂੰ ਸਥਾਪਿਤ ਕੀਤਾ ਗਿਆ। ਗੁਰਦੁਆਰਾ ਅਟਕ ਸਾਹਿਬ ਉਸ ਦਾ ਨਾਮ ਰੱਖਿਆ ਗਿਆ। ਇਹ ਜਿਹੜੀ ਰਸਤਾ ਹੈ, ਗਲੀ ਹੈ ਜਿਹੜੀ, ਉਹ ਗੰਗੂ ਬ੍ਰਾਹਮਣ ਦੇ ਘਰ ਨੂੰ ਜਾਂਦੀ ਹੈ, ਜਿੱਥੇ ਅੱਜ ਗੁਰਦੁਆਰਾ ਅਟਕ ਸਾਹਿਬ ਜਿਹੜਾ ਉਹ ਬਣਿਆ ਹੋਇਆ ਹੈ। ਪੁਰਾਤਨ ਸਮੇਂ ਦੇ ਵਿੱਚ ਇਸੇ ਜਗ੍ਹਾ ਦੇ ਉੱਤੇ ਗੰਗੂ ਬ੍ਰਾਹਮਣ ਦਾ ਜਿਹੜਾ ਉਹ ਘਰ ਸੀਗਾ, ਜਿੱਥੇ ਐਮੀ ਸਾਹਿਬ ਕੁਝ ਸਮਾਂ ਬਿਠਾਉਣ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਆਪਣੇ ਨਾਲ ਸ਼ਾਮ ਵੇਲੇ ਇਸ ਘਰ ਦੇ ਵਿੱਚ ਗੰਗੂ ਬ੍ਰਾਹਮਣ ਲੈ ਆਇਆ। ਸੋ ਇਹ ਪੁਰਾਤਨ ਜਿਹੜਾ ਇੱਥੇ ਉਹਦਾ ਘਰ ਸੀ, ਉਸ ਨੂੰ ਪੁਰਾਤਨ ਦੇਖ ਦੇਖ ਕੇ ਹੁਣ ਇੱਕ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਉਹ ਬਣਾਇਆ ਗਿਆ ਹੈ, ਉਸੇ ਤਰੀਕੇ ਨਾਲ ਇਸ ਨੂੰ ਜਿਹੜੀ ਆ ਜਗ੍ਹਾ ਨੂੰ ਸੰਭਾਲ ਕੇ ਰੱਖਿਆ ਗਿਆ। ਸਰਹੰਦੀ ਇੱਟਾਂ ਦਾ ਬਣਿਆ ਹੋਇਆ, ਕੁਛ ਪਾਰਟ ਜਿਹੜਾ ਦਾ ਬਚਿਆ ਹੋਇਆ ਹੈ ਉਹ ਉਸ ਨੂੰ ਕਵਰ ਕੀਤਾ ਗਿਆ। ਇਹ ਜਿੱਥੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਅੰਦਰ, ਇਹ ਉਹੀ ਥਾਂ ਹੈ ਜਿੱਥੇ ਜਿਹੜਾ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੇ ਨੌ ਪੋਹ ਦੀ ਇੱਕ ਰਾਤ ਜਿਹੜੀ ਇੱਥੇ ਕੱਟੀ। ਇੱਕ ਨੌ ਪੋਹ ਨੂੰ ਇੱਥੇ ਜਿਹੜਾ ਇੱਕ ਰਾਤ ਗੁਜ਼ਾਰੀ, ਇੱਕ ਪੂਰਾ ਸਮਾਂ ਗੁਜ਼ਾਰਿਆ। ਗੰਗੂ ਬ੍ਰਾਹਮਣ ਦਾ ਇਹ ਘਰ ਹੈ ਜਿਹਦੀ ਯਾਦਾਂ ਅੱਜ ਵੀ ਉੱਥੇ ਹੀ ਨੇ। ਤੁਸੀਂ ਦੇਖੋ, ਜਦ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਉਹ ਅਹਿਸਾਸ ਜਿਹੜਾ ਹਜੇ ਵੀ ਤੁਹਾਨੂੰ ਹੁੰਦਾ। ਇੱਥੇ ਆ ਕੇ ਇੰਝ ਹੀ ਜਾਪਦਾ ਹੈ ਕਿ ਅਸੀਂ ਉਸ ਸਮੇਂ ਦੇ ਵਿੱਚ ਆ ਗਏ ਹਾਂ ਜਦ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਇੱਥੇ ਗੰਗੂ ਬ੍ਰਾਹਮਣ ਦੇ ਘਰ ਇੱਥੇ ਮੌਜੂਦ ਹੋਣਗੇ, ਜਿੱਥੇ ਪ੍ਰਕਾਸ਼ ਕੀਤਾ ਹੋਇਆ। ਸਮੇਂ ਦੀ ਗਵਾਹੀ ਭਰਦੀ ਇੱਕ ਤਸਵੀਰ ਵੀ ਯਾਦਗਾਰ ਤੌਰ 'ਤੇ ਰੱਖੀ ਗਈ ਹੈ ਇੱਥੇ, ਜਿੱਥੇ ਤਸਵੀਰ 'ਚ ਦਿਖਾਇਆ ਗਿਆ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਜਦ ਇੱਥੇ ਪਹੁੰਚੇ ਹੋਣੇ ਆ ਤਾਂ ਕਿਵੇਂ ਇੱਥੇ ਰਹੇ ਹੋਣੇ ਆ। ਉਸ ਰਾਤ ਦੇ ਦੌਰਾਨ ਉਹਨਾਂ ਦੇ ਮਨ ਦੇ ਵਿੱਚ ਜਰਾ ਵੀ ਇਹ ਗੱਲ ਦੀ ਚਿੰਤਾ ਨਹੀਂ ਹੋਵੇਗੀ ਕਿ ਕੋਈ ਖਤਰਾ ਹੋਊਗਾ, ਪਰ ਇਹ ਉਸ ਸਮੇਂ ਦੀਆਂ ਸਥਿਤੀਆਂ ਬਣਦੀਆਂ ਨੇ, ਕਿਉਂਕਿ ਰਾਤ ਵੇਲੇ ਜਦ ਇਸੇ ਕਮਰੇ ਦੇ ਵਿੱਚ, ਇਸੇ ਜਗ੍ਹਾ ਦੇ ਉੱਤੇ ਰਾਤ ਵੇਲੇ ਜਦ ਗੰਗੂ ਦੀ ਨਿਗਾਹ ਮਾਤਾ ਜੀ ਦੀ ਸ਼ਰਫੀਆਂ ਦੇ ਉੱਤੇ ਪੈਂਦੀ ਆ, ਕਿਉਂਕਿ ਜਿਹੜੀਆਂ ਉਹਨਾਂ ਕੋਲ ਕੁਝ ਸਰਫੀ ਸ਼ਰਫੀਆਂ ਸੀ ਜਦ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਜਿਹੜਾ ਕਿਲ੍ਹਾ ਛੱਡਿਆ ਸੀ, ਉਹ ਸ਼ਰਫੀਆਂ ਦੇ ਉੱਤੇ ਪੈਂਦੀ ਆ। ਸ਼ਰਫੀਆਂ ਦੇਖਦੇ ਆ ਅਤੇ ਸ਼ਰਫੀਆਂ ਦੇਖ ਕੇ ਉਹਦੇ ਮਨ ਦੇ ਵਿੱਚ ਲਾਲਚ ਆ ਜਾਂਦਾ। ਤਾਂ ਸ਼ਰਫੀਆਂ ਚੁਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਸ਼ਰਫੀਆਂ ਨੂੰ ਇੱਥੋਂ ਚੋਰੀ ਕਰਨ ਦੀ ਕੋਸ਼ਿਸ਼ ਗੰਗੂ ਬ੍ਰਾਹਮਣ ਕਰਦਾ ਅਤੇ ਫਿਰ ਮਾਤਾ ਜੀ ਜਿਹੜੇ ਉਸ ਨੂੰ ਉੱਥੇ ਹੀ ਮੌਕੇ 'ਤੇ ਫੜ ਲੈਂਦੇ ਨੇ, ਦੇਖ ਲੈਂਦੇ ਨੇ ਕਿ ਉਹ ਕੀ ਕਰ ਰਿਹਾ ਆ। ਅਤੇ ਉਸ ਤੋਂ ਬਾਅਦ ਗੰਗੂ ਬ੍ਰਾਹਮਣ ਇਹ ਗੱਲ ਕਹਿ ਦਿੰਦਾ ਕਿ ਮੈਂ ਤਾਂ ਇਹਨਾਂ ਨੂੰ ਸੇਫ ਜਗ੍ਹਾ ਰੱਖਣਾ ਚਾਹੁੰਦਾ ਸੀ, ਇਹਨਾਂ ਨੂੰ ਚੋਰੀ ਨਹੀਂ ਕਰਨਾ ਚਾਹੁੰਦਾ ਸੀ। ਅਤੇ ਉਸ ਤੋਂ ਬਾਅਦ ਹੋਰ ਜਿਹੜੀ ਸਥਿਤੀਆਂ ਵਿਗੜਦੀਆਂ ਨੇ, ਆਖਿਰਕਾਰ ਉਸਦੇ ਮਨ ਦੇ ਵਿੱਚ ਲਾਲਚ ਵੀ ਵੱਧਦਾ ਅਤੇ ਉਹਨੂੰ ਇਹ ਵੀ ਲੱਗਦਾ ਕਿ ਬਦਲ ਲਿੱਤਾ ਜਾਵੇ, ਜਿਸ ਕਰਕੇ ਉਹ ਜਿਹੜਾ ਇੱਥੋਂ ਥੋੜ੍ਹੀ ਦੂਰ ਜਿਹੜਾ ਮੋਰਿੰਡਾ ਦੀ ਕੋਤਵਾਲੀ ਸੀ, ਕੋਤਵਾਲੀ ਸਾਹਿਬ ਜਿਹੜਾ ਹੁਣ ਗੁਰਦੁਆਰਾ ਮੌਜੂਦ ਆ, ਉਸ ਕੋਤਵਾਲੀ ਦੇ ਵਿੱਚ ਜਿਹੜਾ ਆ ਗੰਗੂ ਬ੍ਰਾਹਮਣ ਜਿਹੜਾ ਉਹ ਪਹੁੰਚਦਾ ਆ, ਉਸ ਕੋਤਵਾਲੀ ਦੇ ਵਿੱਚ ਜਾਂਦਾ ਅਤੇ ਸ਼ਿਕਾਇਤ ਦਰਜ ਕਰਾਉਂਦਾ ਹੈ, ਦੱਸ ਦਿੰਦਾ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਜਿਹੜੇ ਨੇ ਉਹ ਉਹਨਾਂ ਦੇ ਘਰ ਨੇ। ਆਖਿਰਕਾਰ ਉਹ ਸਿਪਾਹੀਆਂ ਨੂੰ ਇਸੇ ਜਗ੍ਹਾ 'ਤੇ ਲੈ ਕੇ ਆਉਂਦਾ, ਆਪਣੇ ਘਰੇ ਲੈ ਕੇ ਆਉਂਦਾ ਅਤੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਜਿਹੜੇ ਸਿਪਾਹੀਆਂ ਦੇ, ਮੁਗਲ ਸਿਪਾਹੀਆਂ ਦੇ ਜਿਹੜਾ ਹਵਾਲੇ ਕਰ ਦਿੰਦਾ, ਉਹਨਾਂ ਨੂੰ ਗ੍ਰਿਫਤਾਰ ਕਰਾ ਦਿੰਦਾ ਅਤੇ ਆਖਿਰਕਾਰ ਇਸੇ ਜਗ੍ਹਾ ਦੇ ਉੱਤੇ ਉਹ ਇੱਕ ਰਾਤ ਗੁਜ਼ਾਰਦੇ ਨੇ। ਇਸ ਕਰਕੇ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਬਣਾਇਆ ਗਿਆ। ਇੱਥੋਂ ਸਿਪਾਹੀ ਉਹਨਾਂ ਨੂੰ ਮੋਰਿੰਡਾ ਮੇਨ ਕੋਤਵਾਲੀ ਲੈ ਜਾਂਦੇ ਨੇ, ਜੇਲ੍ਹ ਬਣੀ ਹੋਈ, ਅਸੀਂ ਉਹ ਜੇਲ੍ਹ ਵੀ ਦੇਖਾਂਗੇ। ਅਤੇ ਪਰ ਇਹ ਜਗ੍ਹਾ ਜਿਹੜੀ ਆ ਫਿਰ ਬਾਅਦ 'ਚੋਂ ਬੰਦਾ ਸਿੰਘ ਬਹਾਦਰ ਨੇ ਢਹਿ ਢੇਰੀ ਕਰ ਦਿੱਤੀ ਸੀਗੀ। ਇਹਦਾ ਨਾਮ ਜਿਹੜਾ ਪਿੰਡ ਦਾ, ਕਈ ਪੁਰਾਤਨ ਨਾਮ ਇਹਨੂੰ ਖੇੜੀ ਕਹਿੰਦੇ ਨੇ, ਕਈ ਤੇ ਹੇੜੀ ਕਹਿੰਦੇ ਨੇ। ਅਤੇ ਪਰ ਉਸ ਤੋਂ ਬਾਅਦ ਗੰਗੂ ਨੂੰ ਸੜਿਆ ਹੋਇਆ ਲੋਕ ਕਹਿਣ ਲੱਗ ਗਏ ਸੀ, ਉਹਨੂੰ ਤਾਨੇ ਮਾਰਨ ਕਹਿਣ ਲੱਗ ਗਏ ਸੀ ਅਤੇ ਇਸ ਕਰਕੇ ਇਸ ਪਿੰਡ ਦਾ ਨਾਮ ਸਹੇੜੀ ਪੈ ਗਿਆ। ਅਤੇ ਹੁਣ ਸਹੇੜੀ ਦੇ ਨਾਂ ਤੋਂ ਇਹ ਪਿੰਡ ਜਾਣਿਆ ਜਾਂਦਾ ਅਤੇ ਗੁਰਦੁਆਰਾ ਸਾਹਿਬ ਅਟਕ ਸਾਹਿਬ ਇੱਥੇ ਮੌਜੂਦ ਹੈ। ਇਹ ਜਗ੍ਹਾ ਉਹਦੇ ਘਰ ਦੀ ਯਾਦ ਦੇ ਤੌਰ 'ਤੇ ਰੱਖੀ ਗਈ ਹੈ ਅਤੇ ਤਾਂ ਕਿ ਲੋਕ ਇੱਥੇ ਆ ਕੇ ਮਹਿਸੂਸ ਕਰ ਸਕਣ ਉਸ ਸਮੇਂ ਨੂੰ ਜਦ ਮਾਤਾ ਜੀ, ਛੋਟੇ ਸਾਹਿਬਜ਼ਾਦੇ ਇੱਥੇ ਇੱਕ ਰਾਤ ਰੁਕੇ ਸੀ। ਉਹਨਾਂ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ ਤੇ ਇਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਗ੍ਰਿਫਤਾਰੀ ਉਹਨਾਂ ਦੀ ਹੋਣ ਤੋਂ ਬਾਅਦ ਉਹਨਾਂ ਨੂੰ ਮੋਰਿੰਡੇ ਲੈ ਕੇ ਜਾਇਆ ਜਾਂਦਾ। ਅੱਜ ਉਹ ਜੇਲ੍ਹ ਮੌਜੂਦ ਆ। ਸਾਡਾ ਅਗਲਾ ਪੜਾਅ ਵੀ ਉਹੀ ਜੇਲ੍ਹ ਹੋਵੇਗੀ, ਉਹੀ ਜੇਲ੍ਹ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਉਸ ਜੇਲ੍ਹ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਜਿਹੜਾ ਉਹ ਰੱਖਿਆ ਗਿਆ ਸੀ। ਇਹ ਪੁਰਾਤਨ ਜੇਲ੍ਹ ਹਜੇ ਵੀ ਮੌਜੂਦ ਹੈਗੀ ਆ। ਸਾਡਾ ਅਗਲਾ ਪੜਾਅ ਦਾਸਤਾਨ ਸ਼ਹਾਦਤ ਦਾ ਉਹੀ ਹੈ। ਫਿਲਹਾਲ ਹੁਣ ਮੈਨੂੰ ਜਸਪ੍ਰੀਤ ਸਿੰਘ ਅਸ਼ਕ, ਕੈਮਰਾਮੈਨ ਤਰੰਜੀਤ ਸ਼ਰਮਾ ਨੂੰ ਦਿਓ ਇਜਾਜ਼ਤ। ਧੰਨਵਾਦ।